ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦਾ ਹਾਂ। ਤੇ ਜੇਕਰ ਤੁਸੀਂ ਮੇਰੇ YouTube channel ਜਾਂ ਫਿਰ Facebook page ਜਾਂ ਫਿਰ ਮੇਰੀ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੈਂ ਇਸ ਵਕਤ ਫਰਾਂਸ ਦੇਸ਼ ਦਾ ਪੈਰਿਸ ਸ਼ਹਿਰ ਘੁੰਮ ਰਿਹਾ ਤੇ ਹੁਣੇ-ਹੁਣੇ ਮੈਂ ਆਈਫਲ ਟਾਵਰ ਦੇ ਉੱਤੇ, ਯਾਨੀ ਕਿ ਟੌਪ ਦੇ ਉੱਤੇ ਜਾ ਕੇ ਆਇਆ ਤੇ ਉਹਦੀ ਵੀ ਮੈਂ ਵੀਡੀਓ, ਇਸ ਤੋਂ ਇਲਾਵਾ ਯੂਰਪ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਮੈਂ ਆਪਣੇ ਚੈਨਲ ਦੇ ਉੱਤੇ ਤੇ Facebook page ਦੇ ਉੱਤੇ ਅਪਲੋਡ ਕਰ ਚੁੱਕਿਆ ਹਾਂ। ਤੇ ਇਸ ਵਕਤ ਮੈਂ ਹੁਣ ਜਾ ਰਿਹਾ ਵਾਂ ਜੀ ਆਈਫਲ ਟਾਵਰ ਤੋਂ ਮੈਂ ਓਪੇਰਾ ਹਾਊਸ ਵੱਲ ਨੂੰ ਜਾ ਰਿਹਾ। ਓਪੇਰਾ ਹਾਊਸ ਦੇ ਲਾਗੇ ਬੰਨੇ ਜਾ ਕੇ ਬਹੁਤ ਸਾਰੀਆਂ ਉੱਥੇ ਬਾਜ਼ਾਰ ਆਉਂਦੇ ਆ, ਉੱਥੇ ਸ਼ਾਪਿੰਗ ਵੀ ਕਰਾਂਗੇ ਤੇ ਓਪੇਰਾ ਹਾਊਸ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਕਿ ਉਹ ਕੀ ਹੈਗਾ ਆ ਤੇ ਕਿਉਂ ਇੰਨਾ ਜ਼ਿਆਦਾ ਫੇਮਸ ਆ। ਇਸ ਤੋਂ ਇਲਾਵਾ ਮੈਂ ਹੁਣ ਬੱਸ ਦੇ ਵਿੱਚ ਬੈਠਣ ਲਈ ਬੱਸ ਸਟੈਂਡ ਵੱਲ ਨੂੰ ਜਾ ਰਿਹਾ, ਯਾਨੀ ਕਿ ਬੱਸ ਸਟਾਪ ਵੱਲ ਨੂੰ ਜਾ ਰਿਹਾ ਅਸਲ ਦੇ ਵਿੱਚ ਮੈਂ। ਸੋ ਇੱਥੇ ਮੈਂ ਬੱਸ ਦੀ ਵੇਟ ਕਰਦਾ ਪਿਆ ਹਾਂ ਤੇ ਇਹ ਜਦੋਂ ਆਪਾਂ ਬੱਸ ਵਿੱਚ ਬੈਠਾਂਗੇ ਤਾਂ ਬੱਸ ਇੱਕ ਵਾਰੀ ਫਿਰ ਤੋਂ ਆਈਫਲ ਟਾਵਰ ਦੇ ਨਜ਼ਦੀਕ ਤੋਂ ਲੰਘੇਗੀ। ਸੋ ਮੈਂ ਵੈਸੇ ਤਾਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਆਈਫਲ ਟਾਵਰ ਬਾਰੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਪਰ ਕੁਛ ਇੱਕ ਜਾਣਕਾਰੀ ਜਿਹੜੀ ਰਹਿ ਗਈ ਸੀਗੀ ਉਹ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਈਫਲ ਟਾਵਰ ਬਾਰੇ ਦਊਂਗਾ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖੋਗੇ ਤੇ ਇਸ ਵੀਡੀਓ ਨੂੰ ਵੀ ਪਸੰਦ ਕਰੋਗੇ। ਸੋ ਵੀਡੀਓ ਤੁਹਾਨੂੰ ਜੇ ਵਧੀਆ ਲੱਗੇ ਤੇ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਵੀ ਕਰਿਓ। ਸੋ ਲਓ ਜੀ, ਆਪਾਂ ਹੌਲੀ ਹੌਲੀ ਘੁੰਮਦੇ ਘੁੰਮਦੇ ਆਪਾਂ ਇੱਕ ਵਾਰੀ ਫਿਰ ਬੱਸ ਵਿੱਚ ਬੈਠ ਕੇ ਆਈਫਲ ਟਾਵਰ ਦੇ ਨਜ਼ਦੀਕ ਪਹੁੰਚ ਗਏ ਹਾਂ ਤੇ ਜਿਵੇਂ ਬੱਸ ਆਈਫਲ ਟਾਵਰ ਦੇ ਨਜ਼ਦੀਕ ਪਹੁੰਚਦੀ ਹੈ ਤੇ ਮੈਂ ਤੁਹਾਨੂੰ ਆਈਫਲ ਟਾਵਰ ਬਾਰੇ ਕੁਝ ਹੋਰ ਰੌਚਕ ਜਾਣਕਾਰੀਆਂ ਦੇਵਾਂਗਾ। ਤੁਸੀਂ ਸਾਹਮਣੇ ਦੇਖ ਸਕਦੇ ਆ ਜੀ, ਅੱਗੇ ਆਪਾਂ ਇਹ ਪੈਰਿਸ ਸ਼ਹਿਰ ਹੈਗਾ ਹੈ ਤੇ ਪੈਰਿਸ ਸ਼ਹਿਰ ਦੇ ਵਿੱਚੋਂ ਦੀ ਆਪਾਂ ਜਾ ਰਹੇ ਹਾਂ। ਸੋ ਲਓ ਜੀ, ਆਪਾਂ ਬੱਸ ਦੇ ਵਿੱਚ ਬੈਠ ਕੇ ਹੁਣ ਆਈਫਲ ਟਾਵਰ ਦਾ ਸਾਹਮਣੇ ਦਾ ਨਜ਼ਾਰਾ ਦੇਖ ਰਹੇ ਹਾਂ। ਤੁਸੀਂ ਦੇਖੋ ਆਈਫਲ ਟਾਵਰ ਕਿੰਨਾ ਜ਼ਿਆਦਾ ਉੱਚਾ ਹੈ ਤੇ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਪੂਰਾ ਟੌਪ ਤੱਕ ਮੈਂ ਗਿਆ, ਉਹ ਸਾਰੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ। ਤੇ ਫਿਲਹਾਲ ਮੈਂ ਤੁਹਾਨੂੰ ਇੱਥੇ ਆਈਫਲ ਟਾਵਰ ਬਾਰੇ ਕੁਝ ਇੱਕ ਹਲਕੀ ਫੁਲਕੀ ਰੌਚਕ ਜਿਹੀ ਜਾਣਕਾਰੀ ਤੁਹਾਨੂੰ ਦੇ ਦੇਣਾ ਚਾਹੁੰਦਾ ਹਾਂ। ਸੋ ਇਹ ਜਿਹੜਾ ਤੁਸੀਂ ਇਹਦਾ ਦੇਖ ਰਹੇ ਨਾ, ਇਹਦੇ ਟੋਟਲ ਤਿੰਨ ਫਲੋਰ ਹੈਗੇ ਆ ਤੇ ਮੈਂ ਇਹਦੇ ਸੈਕਿੰਡ ਫਲੋਰ ਤੱਕ ਦੀ ਟਿਕਟ ਮੈਨੂੰ ਮਿਲੀ ਸੀਗੀ ਤੇ ਸੈਕਿੰਡ ਫਲੋਰ ਤੱਕ ਮੈਂ ਇੱਥੇ ਜਾ ਕੇ ਆਇਆ। ਔਰ ਦੋਸਤੋ, ਆਈਫਲ ਟਾਵਰ ਦੁਨੀਆ ਦੀ ਸਭ ਤੋਂ ਵੱਧ ਦੇਖੀ ਜਾਣ ਵਾਲੀ ਥਾਂ ਹੈਗੀ ਆ। ਹਰ ਸਾਲ ਤਕਰੀਬਨ ਅੱਠ ਕਰੋੜ ਤੋਂ ਵੀ ਜ਼ਿਆਦਾ ਲੋਕ ਪੈਰਿਸ ਆਉਂਦੇ ਆ ਆਈਫਲ ਟਾਵਰ ਨੂੰ ਦੇਖਣ ਦੇ ਲਈ। ਸੋ ਮੈਂ ਤੁਸੀਂ ਤੁਸੀਂ ਦੇਖ ਹੀ ਸਕਦੇ ਆ ਕਿ ਇਹਦੇ ਸਾਹਮਣੇ ਕਿੰਨਾ ਜ਼ਿਆਦਾ ਰਸ਼ ਹੈਗਾ ਹੈ। ਤੋਂ ਮੈਂ ਕਾਫੀ ਜ਼ਿਆਦਾ ਮਾਰਨਿੰਗ ਟਾਈਮ ਆ ਗਿਆ ਸੀਗਾ, ਅਰਲੀ ਮਾਰਨਿੰਗ ਇੱਥੇ ਆ ਗਿਆ ਸੀਗਾ। ਉਸ ਦੇ ਬਾਵਜੂਦ ਵੀ ਮੈਨੂੰ ਟਿਕਟ ਕਾਊਂਟਰ ਤੱਕ ਪਹੁੰਚਣ ਦੇ ਲਈ ਡੇਢ ਘੰਟੇ ਤੋਂ ਵੀ ਜ਼ਿਆਦਾ ਸਮਾਂ ਲੱਗ ਗਿਆ। ਔਰ ਤੁਸੀਂ ਜੇਕਰ ਤੁਸੀਂ ਵੀ ਤੁਹਾਡਾ ਵੀ ਪਲਾਨ ਬਣਦਾ ਹੈਗਾ ਔਰ ਤੁਸੀਂ ਆਪਣੇ ਤੌਰ 'ਤੇ ਇੱਥੇ ਘੁੰਮਣ ਲਈ ਆ ਰਹੇ ਆ ਫੈਰ ਫਰਾਂਸ ਦੇ ਵਿੱਚ, ਤੇ ਤੁਸੀਂ ਵੀ ਅਰਲੀ ਮਾਰਨਿੰਗ ਆਇਓ। ਸੋ ਇਹਦਾ ਜਿਹੜਾ ਫਸਟ ਤੇ ਸੈਕਿੰਡ ਫਲੋਰ ਹੈਗਾ, ਜਿੱਥੇ ਜਿੱਥੇ ਮੈਂ ਘੁੰਮ ਕੇ ਆਇਆ, ਇਹ ਦੂਰੋਂ ਦੇਖਣ ਨੂੰ ਤਾਂ ਲੱਗਦਾ ਛੋਟਾ ਜਿਹਾ, ਪਰ ਇਹ ਬਹੁਤ ਜ਼ਿਆਦਾ ਵੱਡਾ ਆ। ਤੇ ਇਹਦੇ ਅੰਦਰ ਬਹੁਤ ਸਾਰੇ ਰੈਸਟੋਰੈਂਟ ਬਣੇ ਹੋਏ ਆ, ਸ਼ੋਪਸ ਬਣੀਆਂ ਹੋਈਆਂ ਜਿੱਥੇ ਤੁਸੀਂ ਸ਼ੋਪਿੰਗ ਕਰ ਸਕਦੇ ਆ, ਖਾਣ ਪੀਣ ਨੂੰ ਕਾਫੀ ਚੀਜ਼ਾਂ ਹੈਗੀਆਂ ਆ। ਸੋ ਉਹ ਜਿਹੜੇ ਸ਼ੋਪਿੰਗ ਸਟੋਰ ਜਿਹੜੇ ਹੈਗੇ ਉਹਦੇ ਵਿੱਚ ਜ਼ਿਆਦਾਤਰ ਸਮਾਨ ਜਿਹੜਾ ਹੈਗਾ ਜਿੱਦਾਂ ਕਿ ਕਿਤਾਬਾਂ ਵਗੈਰਾ ਜਾਂ ਇਹਦੇ ਨਾਲ ਆਈਫਲ ਟਾਵਰ ਦੇ ਨਾਲ ਰਿਲੇਟਡ ਹੀ ਸਮਾਨ ਵਗੈਰਾ, ਜਿੱਦਾਂ ਟੂਰਿਸਟ ਵਾਸਤੇ ਜਿਹੜਾ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਇੱਥੇ ਰੱਖੀਆਂ ਆ। ਤੇ ਅੰਦਰ ਜਾਣ ਦੇ ਲਈ ਸਿਕਿਉਰਿਟੀ ਚੈੱਕ ਬਹੁਤ ਤਕੜਾ ਹੁੰਦਾ, ਜਿੱਦਾਂ ਏਅਰਪੋਰਟ ਦੇ ਉੱਤੇ ਸਿਕਿਉਰਿਟੀ ਚੈੱਕ ਹੁੰਦਾ, ਇਸ ਤਰ੍ਹਾਂ ਦੋ ਵਾਰੀ ਸਿਕਿਉਰਿਟੀ ਚੈੱਕ ਹੋਇਆ ਇੱਥੇ। ਤੇ ਦੇਖੋ ਕਿੰਨਾ ਜ਼ਿਆਦਾ ਤਕੜਾ ਸਟਰਕਚਰ ਹੈਗਾ ਤੇ ਰਸ਼ ਵੀ ਤੁਸੀਂ ਦੇਖ ਸਕਦੇ ਆ। ਤੇ ਆਲੇ ਦੁਆਲੇ ਇਹਦੇ ਬੁਲੇਟ ਪ੍ਰੂਫ ਜਿਹੜਾ ਹੈਗਾ ਆ ਇਹਦੀ ਬਾਊਂਡਰੀ ਕੀਤੀ ਹੋਈ ਆ, ਯਾਨੀ ਕਿ ਇੱਥੇ ਸਿਕਿਉਰਿਟੀ ਦਾ ਪੂਰਾ ਤਕੜਾ ਇੰਤਜ਼ਾਮ ਹੈਗਾ ਆ।
ਸੋ ਲਓ ਜੀ, ਹੁਣ ਮੈਂ ਤੁਹਾਨੂੰ ਇਸ ਆਈਫਲ ਟਾਵਰ ਬਾਰੇ ਕੁਛ ਇੱਕ ਰੌਚਕ ਤੱਥ, ਕੁਛ ਇੱਕ ਰੌਚਕ ਜਾਣਕਾਰੀਆਂ ਦਿੰਦਾ ਜੀ। ਇਹ ਜਿਹੜਾ ਆਈਫਲ ਟਾਵਰ ਤੁਸੀਂ ਦੇਖ ਰਹੇ ਆ, ਇਹ ਟੋਟਲੀ ਆਇਰਨ ਦਾ ਬਣਿਆ ਹੋਇਆ ਆ ਔਰ ਇਹਦਾ ਟੋਟਲ ਭਾਰ ਹੈਗਾ ਆ ਦਸ ਹਜ਼ਾਰ ਟਨ। ਔਰ ਤੁਸੀਂ ਦੇਖੋ, ਇਹ ਇੰਨਾ ਵੱਡਾ ਸਟਰਕਚਰ ਹੈਗਾ ਆ, ਇਸ ਨੂੰ ਬਣਨ ਦੇ ਵਿੱਚ ਸਿਰਫ ਦੋ ਸਾਲ ਤੇ ਦੋ ਮਹੀਨੇ ਦਾ ਸਮਾਂ ਲੱਗਿਆ ਸੀਗਾ। ਔਰ ਇਹਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਦਰਿਆ ਵਗਦਾ ਹੈ ਤੇ ਉਹਦੇ ਪੁਲ ਦੇ ਉੱਤੇ ਇੱਕ ਛੋਟੀ ਜਿਹੀ ਮਾਰਕੀਟ ਲੱਗੀ ਹੋਈ ਹੈ। ਸੋ ਆਪਾਂ ਜੇ ਗੱਲ ਕਰੀਏ ਆਈਫਲ ਟਾਵਰ ਬਾਰੇ, ਤੇ ਇਹ ਇੱਕ ਇੰਨਾ ਵੱਡਾ ਸਟਰਕਚਰ ਹੈਗਾ ਕਿ ਇਸ ਨੂੰ ਹਰ ਸੱਤ ਸਾਲ ਦੇ ਬਾਅਦ ਪੇਂਟ ਕੀਤਾ ਜਾਂਦਾ ਆ ਔਰ ਇਸ ਨੂੰ ਪੇਂਟ ਕਰਨ ਦੇ ਲਈ ਟੋਟਲ ਛੇ ਹਜ਼ਾਰ ਲੀਟਰ ਤੋਂ ਵੀ ਜ਼ਿਆਦਾ ਦਾ ਜਿਹੜਾ ਪੇਂਟ ਹੈਗਾ ਆ, ਉਸ ਨੂੰ ਇਸਤੇਮਾਲ ਕੀਤਾ ਜਾਂਦਾ ਆ। ਔਰ ਤੁਸੀਂ ਦੇਖੋ ਆਲੇ ਦੁਆਲੇ ਦਾ ਵਿਊ ਕਿੰਨਾ ਸੋਹਣਾ ਆ ਤੇ ਸਾਹਮਣੇ ਰਸ਼ ਤੁਸੀਂ ਦੇਖੋ ਆਈਫਲ ਟਾਵਰ ਦੇ ਨੇੜੇ। ਮੈਨੂੰ ਪੂਰੇ ਪੈਰਿਸ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਮਿਲਿਆ। ਸੋ ਇਹ ਜਿਹੜਾ ਤੁਸੀਂ ਸਟਰਕਚਰ ਸਾਹਮਣੇ ਦੇਖ ਰਹੇ ਆ ਆਈਫਲ ਟਾਵਰ, ਇਸ ਦਾ ਜਿਹੜੀ ਜਿਹੜੀ ਟੋਟਲ ਹਾਈਟ ਹੈਗੀ ਆ ਉਹ ਹੈ ਤਿੰਨ ਸੌ ਚੌਵੀ ਪੁਆਇੰਟ ਪਝੱਤਰ ਮੀਟਰ। ਔਰ ਤੁਸੀਂ ਦੇਖੋ ਜਿੱਦਾਂ ਜਿੱਦਾਂ ਆਪਾਂ ਦੂਰ ਜਾਈ ਜਾਂਦੇ, ਇਹਦਾ ਵਿਊ ਹੋਰ ਵੀ ਬਹੁਤ ਜ਼ਿਆਦਾ ਸ਼ਾਨਦਾਰ ਆਈ ਜਾਂਦਾ ਔਰ ਦਿਲ ਕਰਦਾ ਇਹਨੂੰ ਦੇਖੀ ਜਾਈਏ, ਦੇਖੀ ਜਾਈਏ, ਪਰ ਮਤਲਬ ਕਿ ਦੇਖ ਦੇਖ ਕੇ ਮਨ ਨਹੀਂ ਭਰਦਾ। ਪਰ ਹੁਣ ਆਪਾਂ ਅੱਗੇ ਵੀ ਪੈਰਿਸ ਸਿਟੀ ਹੋਰ ਵੀ ਕਈ ਥਾਵਾਂ 'ਤੇ ਜਾਣਾ ਹੈਗਾ ਆ। ਸੋ ਹੁਣ ਮੈਂ ਜਾ ਰਿਹਾ ਵਾਂ ਓਪੇਰਾ ਹਾਊਸ ਵੱਲ ਤੇ ਉੱਧਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਇੱਕ ਨਾ ਗੇਟ ਆਉਂਦਾ ਆ, ਬਹੁਤ ਜ਼ਿਆਦਾ ਫੇਮਸ ਹੈਗਾ, ਉਸ ਦਾ ਨਾਮ ਹੈਗਾ ਆਰਕ ਡੀ ਟਰਾਇੰਪ। ਅਤੇ ਜਿੱਦਾਂ ਦਾ ਦਿੱਲੀ ਦਾ ਇੰਡੀਆ ਗੇਟ ਹੈਗਾ, ਉੱਦਾਂ ਦਾ ਉਹਦੀ ਸ਼ੇਪ ਥੋੜ੍ਹੀ ਜਿਹੀ ਉੱਦਾਂ ਦੀ ਹੈਗੀ ਆ। ਸੋ ਮੈਂ ਕੱਲ੍ਹ ਰਾਤ ਵੀ ਉੱਥੇ ਗਿਆ ਸੀਗਾ, ਉਹਦੀ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਆ। ਉਹਦੀ ਵੀਡੀਓ ਤੁਹਾਨੂੰ ਮੇਰੇ ਫੇਸਬੁੱਕ ਪੇਜ 'ਤੇ ਵੀ ਮਿਲ ਜਾਏਗੀ ਅਤੇ YouTube channel 'ਤੇ ਵੀ ਮਿਲ ਜਾਵੇਗੀ। ਸੋ ਜੇਕਰ ਤੁਸੀਂ ਮੇਰੀ ਵੀਡੀਓ ਨੂੰ YouTube channel 'ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੀ ਵੀਡੀਓ ਨੂੰ Facebook 'ਤੇ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਜ਼ਰੂਰ ਕਰਿਓ। ਤੁਹਾਨੂੰ ਮੇਰੇ Facebook page ਤੇ YouTube channel ਦੇ ਉੱਤੇ ਯੂਰਪ ਨਾਲ ਸੰਬੰਧਿਤ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਸੋ ਤੁਸੀਂ ਇਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖਿਓ। ਤੇ ਤੁਸੀਂ ਦੇਖੋ ਜਿਹੜਾ ਇਹਦਾ ਪੈਰਿਸ ਸ਼ਹਿਰ ਦੀਆਂ ਬਿਲਡਿੰਗਾਂ ਦੇਖੋ, ਆਰਕੀਟੈਕਚਰ ਜਿੱਦਾਂ ਮੈਂ ਕਹਿ ਰਿਹਾ ਸੀਗਾ ਨਾ ਕਿ ਲਗਭਗ ਜਿੱਦਾਂ ਇੱਦਾਂ ਦਾ ਲੱਗਦਾ ਵੀ ਸੇਮ ਜਿਹਾ ਹੀ ਆਰਕੀਟੈਕਚਰ ਹੈਗਾ ਆ, ਕਿ ਇੱਕ ਬਾਲਕੋਨੀ ਹੈਗੀ ਆ ਸਾਹਮਣੇ, ਥੱਲੇ ਹੇਠਾਂ ਸ਼ੋਅਰੂਮ ਬਣੇ ਹੋਏ ਆ। ਔਰ ਇਹ ਬਿਲਡਿੰਗਾਂ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਪੁਰਾਣੀਆਂ ਆ। ਕਿਸੇ ਸਮੇਂ ਜਦੋਂ ਇੱਥੇ ਆਵਾਜਾਈ ਦਾ ਸਾਧਨ ਘੋੜਿਆਂ ਦੇ ਉੱਤੇ ਜਾਂ ਘੋੜਾ ਗਾੜੀ ਦੇ ਉੱਤੇ ਆਵਾਜਾਈ ਹੁੰਦੀ ਸੀਗੀ, ਉਹਨਾਂ ਜ਼ਮਾਨਿਆਂ ਦੀਆਂ ਬਿਲਡਿੰਗਾਂ ਉਸੇ ਤਰੀਕੇ ਦੀਆਂ ਬਣੀਆਂ ਹੋਈਆਂ। ਔਰ ਤੁਸੀਂ ਦੇਖੋ ਇਹ ਜਿਹੜਾ ਸਾਹਮਣੇ ਖਿੜਕੀਆਂ ਹੈਗੀਆਂ, ਇਹਦੇ ਉੱਪਰ ਇੱਕ ਗੋਲ ਗੋਲ ਜਿਹਾ ਸਟਰਕਚਰ ਹੈਗਾ ਆ। ਇਹ ਇਸੇ ਕਰਕੇ ਬਣਾਇਆ ਸੀਗਾ ਤਾਂ ਕਿ ਜਿਹੜਾ ਪੁਰਾਣੇ ਟਾਈਮ ਦੇ ਵਿੱਚ ਜਿਹੜੇ ਵੱਡੇ ਵਾਹਨ ਹੈਗੇ ਆ ਜਾਂ ਘੋੜਿਆਂ ਦੇ ਪਿੱਛੇ ਜਿਹੜੇ ਵੱਡੇ ਸਾਧਨ ਲੱਗੇ ਹੁੰਦੇ ਸੀਗੇ, ਉਹ ਸਿੱਧਾ ਅੰਦਰ ਚਲੇ ਜਾਣ। ਪਰ ਸਮੇਂ ਦੇ ਨਾਲ ਨਾਲ ਇਸ ਨੂੰ ਜਿਹੜਾ ਮੋਡੀਫਾਈ ਕਰ ਦਿੱਤਾ ਗਿਆ। ਤੇ ਆਲੇ ਦੁਆਲੇ ਦਾ ਤੁਸੀਂ ਵਿਊ ਦੇਖੋ ਕਿੰਨਾ ਜ਼ਿਆਦਾ ਸੋਹਣਾ ਆ।
So right now we are driving on the Champs-Élysées.
ਇੱਥੇ ਨਾ ਜਿਹੜੀ ਥਾਂ 'ਤੇ ਮੈਂ ਜਾ ਰਿਹਾ ਓਪੇਰਾ ਹਾਊਸ, ਉਹਦੇ ਨਜ਼ਦੀਕ ਇੱਕ ਮਿਊਜ਼ੀਅਮ ਵੀ ਹੈਗਾ ਆ। ਉੱਥੇ ਜਿੱਦਾਂ ਪੁਰਾਣੇ ਟਾਈਮ ਦੇ ਉੱਤੇ ਪਰਫਿਊਮ ਵਗੈਰਾ ਕਿੱਦਾਂ ਬਣਦੇ ਸੀਗੇ, ਉਹ ਦੱਸਦੇ ਆ ਉੱਥੇ। ਸੋ ਉਸ ਮਿਊਜ਼ੀਅਮ ਦੇ ਵਿੱਚ ਵੀ ਜਾਵਾਂਗੇ ਅਤੇ ਵੀਡੀਓ ਜਿਹੜੀ ਹੈਗੀ ਆ ਉਹ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਦੇਊਗੀ। ਨੌਲੇਜ ਤਾਂ ਦਊਗੀ ਦਊਗੀ, ਪਰ ਉਸ ਦੇ ਨਾਲ ਤੁਸੀਂ ਸਾਹਮਣੇ ਵਿਊ ਦੇਖੋ ਕਿੰਨੇ ਜ਼ਿਆਦਾ ਸ਼ਾਨਦਾਰ ਹੈਗੇ ਆ। ਅਤੇ ਮੌਸਮ ਅੱਜ ਕਾਫੀ ਸਾਫ਼ ਆ। ਕੱਲ੍ਹ ਜਾਂ ਪਰਸੋਂ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਰਹੀ ਇੱਥੇ, ਪਰ ਅੱਜ ਸਾਫ਼ ਮੌਸਮ ਦੇ ਵਿੱਚ ਘੁੰਮਣ ਫਿਰਨ ਦਾ ਵੀ ਪੂਰਾ ਮਜ਼ਾ ਆ ਰਿਹਾ ਹੈ।
Lyon, Bordeaux, Nantes, Brest, Rouen, Strasbourg, and Marseille. Were constructed. That time the mode of transportation used to be horse carriages. So the big gates, so see on your right hand side, on your left hand side, the buildings have got big blue gates, so the horse carriage can actually go inside. Because of which France, the, the land that is, is French, falls in twelve different time zones. So France is one country which actually is present in twelve different time zones. You see the brand on the right hand side, Decathlon, is French.
Uh, where you have uh, Promenade? I, I drop you here. Promenade is here left, no? I I pick up you uh, on another side of the street, somewhere. Where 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 do you buy your ticket? Yeah, op- opera is here, isn't it?
Yeah.
Not here. There, where is
Okay. So we are now going to be getting down very soon. We are getting down at the Opera House.
So the Opera House was actually constructed in the year eighteen sixty-two by the architect was
ਸੋ ਲਓ ਜੀ, ਬੱਸ ਦੇ ਵਿੱਚੋਂ ਮੈਂ ਉਤਰ ਗਿਆ ਤੇ ਬੱਸ ਦੇ ਵਿੱਚੋਂ ਉਤਰ ਕੇ ਹੁਣ ਆਪਾਂ ਪੈਦਲ ਜਾ ਰਹੇ ਹੈਗੇ ਆ ਓਪੇਰਾ ਹਾਊਸ ਦੇ ਵੱਲ। ਤੁਸੀਂ ਪੈਰਿਸ ਦੇ ਬਾਜ਼ਾਰ ਦੇਖ ਸਕਦੇ ਆ, ਆਲੇ ਦੁਆਲੇ ਘੜੀਆਂ ਦੇ ਸ਼ੋਰੂਮ ਤੇ ਬਿਲਡਿੰਗਾਂ ਤੁਸੀਂ ਦੇਖੋ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਦੱਸਿਆ ਸੀਗਾ ਕਿ ਬਿਲਡਿੰਗਾਂ ਆਲਮੋਸਟ ਆਰਕੀਟੈਕਚਰ ਜਿਹੜਾ ਹੈਗਾ ਆ ਉਹ ਸੇਮ ਜਿਹਾ ਹੀ ਲੱਗਦਾ ਆ। ਸੋ ਮੈਂ ਹੁਣ ਤੁਹਾਨੂੰ ਓਪੇਰਾ ਹਾਊਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦਾ ਆ। ਇਹ ਇੱਕ ਇੱਥੋਂ ਦੀ ਇੱਕ ਇਤਿਹਾਸਿਕ ਬਿਲਡਿੰਗ ਹੈਗੀ ਆ ਜਿਸ ਨੂੰ ਕਿ ਨੈਪੋਲੀਅਨ ਥਰਡ ਦੇ ਆਦੇਸ਼ 'ਤੇ ਬਣਾਇਆ ਗਿਆ ਸੀਗਾ ਤੇ ਇਸ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ ਅਠਾਰਾਂ ਸੌ ਇਕਾਹਠ ਦੇ ਵਿੱਚ ਇਹ ਬਣਨਾ ਸ਼ੁਰੂ ਹੋਇਆ ਸੀਗਾ ਤੇ ਅਠਾਰਾਂ ਸੌ ਪਝੱਤਰ ਦੇ ਵਿੱਚ ਇਸ ਦਾ ਇੱਕ ਬਿਲਡਿੰਗ ਕੰਪਲੀਟ ਹੋਈ ਸੀਗੀ। ਤੇ ਇਹ ਇੱਕ ਥੀਏਟਰ ਆ ਤੇ ਇਸ ਥੀਏਟਰ ਦੇ ਵਿੱਚ ਸਟੇਜ ਇੰਨੀ ਕੁ ਜ਼ਿਆਦਾ ਵੱਡੀ ਹੈਗੀ ਹੈ ਕਿ ਉਹਦੇ ਉੱਤੇ ਸਾਢੇ ਚਾਰ ਸੌ ਤੋਂ ਜ਼ਿਆਦਾ ਆਰਟਿਸਟ ਖੜ੍ਹੇ ਹੋ ਕੇ ਇੱਕ ਟਾਈਮ ਦੇ ਉੱਤੇ ਪਰਫੋਰਮ ਕਰ ਸਕਦੇ ਆ ਔਰ ਇਸ ਦੇ ਅੰਦਰ ਬਾਈ ਸੌ ਤੋਂ ਵੀ ਜ਼ਿਆਦਾ ਦਰਸ਼ਕ ਇੱਕ ਟਾਈਮ 'ਤੇ ਬੈਠ ਕੇ ਅੰਦਰ ਜਿਹੜਾ ਪ੍ਰੋਗਰਾਮ ਹੈਗਾ ਆ ਉਹ ਦੇਖ ਸਕਦੇ ਆ। ਸੋ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਜੀ ਪੈਰਿਸ ਦਾ ਓਪੇਰਾ ਹਾਊਸ ਦਿਖਾਉਣ ਦੇ ਲਈ ਤੇ ਤੁਸੀਂ ਦੇਖੋ ਜੀ ਪੈਰਿਸ ਸ਼ਹਿਰ ਦੀਆਂ ਗਲੀਆਂ।
I'm I'm not into it, boss.
ਇਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਮੇਰੇ ਸਾਹਮਣੇ, ਇਸ ਦਾ ਨਾਮ ਹੈ ਓਪੇਰਾ ਹਾਊਸ ਔਰ ਇਹ ਇੱਥੋਂ ਦੀ ਇੱਕ ਬਹੁਤ ਹੀ ਜ਼ਿਆਦਾ ਫੇਮਸ ਬਿਲਡਿੰਗ ਹੈ ਤੇ ਆਪਾਂ ਹੁਣ ਇਹਨੂੰ ਦੇਖਣ ਚੱਲੇ ਹਾਂ ਜੀ। ਆ ਜਾਓ। ਰਸ਼ ਦੇਖੋ ਕਿੰਨਾ ਇੱਥੇ, ਬਹੁਤ ਹੀ ਜ਼ਿਆਦਾ ਰਸ਼ ਪੈਂਦਾ ਹੈ। ਸੋ ਤੁਸੀਂ ਦੇਖ ਸਕਦੇ ਆ ਜੀ, ਇਹ ਹੈਗਾ ਓਪੇਰਾ ਹਾਊਸ ਤੇ ਇਹ ਇੱਕ ਥੀਏਟਰ ਆ ਤੇ ਯੂਰਪ ਦੇ ਜਿੱਦਾਂ ਕਹਿ ਲਓ ਕਿ ਇੱਥੋਂ ਦਾ ਜਿਹੜਾ ਕਲਚਰ ਹੈਗਾ ਆ ਉਸਦੇ ਅਕੋਰਡਿੰਗ ਇੱਥੇ ਇਹਨਾਂ ਦੇ ਕਲਚਰਲ ਪ੍ਰੋਗਰਾਮ ਇਹਦੇ ਅੰਦਰ ਹੁੰਦੇ ਆ। ਤੇ ਜਿਵੇਂ ਕਿ ਮੈਂ ਦੱਸ ਹੀ ਚੁੱਕਾ ਹਾਂ ਕਿ ਇਸ ਦੇ ਅੰਦਰ ਇੱਕ ਟਾਈਮ 'ਤੇ ਬਾਈ ਸੌ ਲੋਕ ਬੈਠ ਸਕਦੇ ਆ ਤੇ ਸਾਢੇ ਚਾਰ ਸੌ ਤੋਂ ਵੀ ਜ਼ਿਆਦਾ ਲੋਕ ਜਿਹੜੇ ਹੈਗੇ ਇਹਦੇ ਅੰਦਰ ਪਰਫੋਰਮ ਕਰ ਸਕਦੇ ਆ।
ਹੁਣ ਇੱਥੇ ਮੈਂ ਇਸ ਦੇ ਅੰਦਰ ਤਾਂ ਫਿਲਹਾਲ ਨਹੀਂ ਜਾ ਰਿਹਾ, ਕਿਉਂਕਿ ਇਸ ਦੇ ਨਾਲ ਹੀ ਇੱਕ ਇੱਥੇ ਮਿਊਜ਼ੀਅਮ ਹੈਗਾ ਆ, ਮੈਂ ਉਸ ਮਿਊਜ਼ੀਅਮ ਦੇ ਅੰਦਰ ਜਾਣਾ ਆ। ਇਸ ਤੋਂ ਇਲਾਵਾ ਲਾਗੇ ਬੰਨੇ ਜਿੰਨੇ ਵੀ ਬਾਜ਼ਾਰ ਹੈਗੇ ਆ, ਕਾਫੀ ਫੇਮਸ ਇੱਥੇ ਮਾਰਕੀਟ ਹੈਗੀ ਹੈ, ਤੇ ਉੱਥੇ ਮੈਂ ਬਾਜ਼ਾਰ ਦੇ ਵਿੱਚ ਵੀ ਜਾਣਾ, ਥੋੜ੍ਹੀ ਬਹੁਤੀ ਸ਼ੋਪਿੰਗ ਵੀ ਕਰਨੀ ਹੈਗੀ ਆ। ਸੋ ਓਪੇਰਾ ਹਾਊਸ ਨੂੰ ਤੁਸੀਂ ਬਾਹਰੋਂ ਹੀ ਦੇਖ ਲਓ ਜੀ।
ਜਿੱਦਾਂ ਆਪਣੇ ਪਿੰਡਾਂ ਵੱਲ ਅੱਜ ਕੱਲ੍ਹ ਈ ਰਿਕਸ਼ੇ ਜੇ ਬਹੁਤ ਚੱਲਦੇ ਆ ਨਾ, ਉੱਦਾਂ ਮੈਂ ਪੈਰਿਸ ਦੇ ਵਿੱਚ ਦੇਖੇ ਆਹ ਦੇਖੋ, ਬਹੁਤ ਹੀ ਆ ਇੱਦਾਂ ਦੇ ਇੱਥੇ ਈ ਰਿਕਸ਼ੇ ਜਿਹੇ।
ਸੋ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੁਣ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦਾ ਹਾਂ ਕਿ ਇਹ ਵੀਡੀਓ ਤੇ ਯੂਰਪ ਦਾ ਟੂਰ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਵੇਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ।